ਵੇਲੋ ਪੱਗ ਲੱਥੀ ਏ, ਪੱਗ ਲੱਥੀ ਏ, ਪੱਗ ਲੱਥੀ, ਉਹਨੂੰ ਕੋ ਬਚ ਕੇ ਰਹੀ, ਪੱਗ ਲੱਥੀ ਊ।
ਠੀਕ ਹੈ ਜੀ, ਅਸੀਂ ਲੜਾਈ ਛੁਡਵਾਈ ਹੈ। ਅਸੀਂ ਲੜਾਈ ਛੁਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ, ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ, ਜੇ ਉਹਨਾਂ ਦੇ ਵੱਜ ਜਾਂਦੇ, ਅਸੀਂ ਤਾਂ ਵੀ ਗਲਤ ਹੋਣਾ ਸੀਗਾ।
ਤੇ ਧੀ ਦੀ ਨਨਾਣ ਦੇ ਵਿਆਹ ਵਿੱਚ ਗਏ ਗੁਰਸਿੱਖ ਵਿਅਕਤੀ ਦੀ ਪੱਗ ਦੀ ਬੇਅਦਬੀ ਕੀਤੀ ਗਈ ਹੈ। ਪੱਗ ਉਤਾਰਨ ਵਾਲੇ ਮਸੀਹ ਭਾਈਚਾਰੇ ਦੇ ਵਿਅਕਤੀ ਦੱਸੇ ਜਾ ਰਹੇ ਨੇ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਪਿੱਛੋਂ ਆ ਕੇ ਗੁਰਸਿੱਖ ਵਿਅਕਤੀ ਦੀ ਪੱਗ ਉਤਾਰ ਦਿੱਤੀ। ਉਧਰ ਇਸ ਘਟਨਾ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਕਿ ਗੁਰਸਿੱਖ ਵਿਅਕਤੀ ਮੈਰਿਜ ਪੈਲੇਸ ਅੰਦਰ ਪੱਗ ਤੋਂ ਬਿਨਾਂ ਤੁਰਦਾ ਹੋਇਆ ਸਾਫ਼ ਨਜ਼ਰ ਆ ਰਿਹਾ ਹੈ। ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਝਗੜਾ ਹੁੰਦਾ ਵੀ ਦਿਖਾਈ ਦਿੱਤਾ।
ਵੇਲੋ ਪੱਗ ਲੱਥੀ ਏ, ਪੱਗ ਲੱਥੀ ਏ, ਪੱਗ ਲੱਥੀ, ਉਹਨੂੰ ਕੋ ਬਚ ਕੇ ਰਹੀ, ਪੱਗ ਲੱਥੀ ਊ। ਵੇਲੋ ਪੱਗ ਲੱਥੀ ਏ, ਪੱਗ ਲੱਥੀ ਏ, ਪੱਗ ਲੱਥੀ, ਉਹਨੂੰ ਕੋ ਬਚ ਕੇ ਰਹੀ, ਪੱਗ ਲੱਥੀ ਊ।
ਤੇ ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਦਾ ਹੈ, ਜਿੱਥੇ ਕਿ ਗੁਰਸਿੱਖ ਵਿਅਕਤੀ ਜਸਵੀਰ ਸਿੰਘ ਆਪਣੀ ਧੀ ਦੀ ਨਨਾਣ ਦੇ ਵਿਆਹ ਸਮਾਗਮ ਵਿੱਚ ਹਿੱਸਾ ਲੈਣ ਪਹੁੰਚਿਆ ਸੀ, ਪਰ ਉੱਥੇ ਡੀਜੇ ਵਾਲੇ ਨਾਲ ਹੋ ਰਹੇ ਝਗੜੇ ਨੂੰ ਸੁਲਝਾਉਂਦਿਆਂ ਉਸ ਦੇ ਜਵਾਈ ਦੇ ਚਾਚੇ ਅਤੇ ਕੁਝ ਹੋਰ ਵਿਅਕਤੀਆਂ ਨੇ ਉਸ ਦੀ ਦਸਤਾਰ ਉਤਾਰ ਦਿੱਤੀ। ਸਿਰਫ ਇੰਨਾ ਹੀ ਨਹੀਂ, ਪੀੜਤ ਦਾ ਇਲਜ਼ਾਮ ਹੈ ਕਿ ਦੋਸ਼ੀਆਂ ਨੇ ਉਸ ਦੀ ਬੇਟੀ ਦੀ ਵੀ ਕੁੱਟਮਾਰ ਕੀਤੀ।
ਮੇਰਾ ਨਾਮ ਹੀ ਜਸਵੀਰ ਸਿੰਘ ਆ, ਪਿੰਡ ਮੇਘਾ ਮੇਰਾ। ਇੱਥੇ ਮਜੀਠਾ ਰੋਡ ਤੇ ਮੇਰੀ ਬੇਟੀ ਵਿਆਹੀ ਆ, ਉਹਦੀ ਨਨਾਣ ਦੀ ਅੱਜ ਮੈਰਿਜ ਸੀ ਤੇ ਮੈਂ ਉੱਥੇ ਸ਼ਗਨ ਤੇ ਆਇਆ ਤੇ ਮੇਰੀ ਇਹ ਸਹਿਨਾਈ ਪੈਲੇਸ ਮਾਰਾ ਇੱਥੇ ਮਜੀਠਾ ਰੋਡ ਤੇ ਬੱਬੇ।
ਕਿਹੜੇ ਪੈਲਸ 'ਚ ਹੈਗਾ?
ਤੇ ਮੇਰੀ ਦਵਾਈ ਜਵਾਈ ਦੇ ਨਾਲ ਇਹਦਾ ਚਾਚਾ ਸਕਾ, ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਡਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਤਾ ਆ। ਜਵਾਈ ਮੇਰਾ ਜਿਹੜਾ, ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਤਾ। ਚਾਚਾ ਇਹਦਾ ਉੱਤੋਂ ਹੀ ਘੁੰਮ ਗਿਆ ਪੌੜੀਆਂ ਦਾ ਨਹੀਂ, ਪਿੱਛੋਂ ਦੀ ਆ ਕੇ ਮੇਰੇ ਇੱਥੋਂ ਦਸਤਾਰ ਖਿੱਚ ਕੇ ਬੜੇ ਜ਼ੋਰ ਦੇ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਤਾ। ਬਾਅਦ ਚ ਮੇਰੇ ਕੋਲ ਜੇ ਅਸੀਂ ਇੱਥੋਂ ਆਪਣੇ ਸ਼ਸਤਰ ਕੱਢੀਏ, ਫਿਰ ਅਸੀਂ ਉੱਥੇ ਗਲਤ ਹੋ ਜਾਂਦੇ ਆ। ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ, ਮੈਂ ਕੋਈ ਗੱਲ ਨਹੀਂ, ਤੂੰ ਕਰ ਲਈ ਨਾ ਗਲਤੀ। ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾਹ ਕੇ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਜੀ। ਇਹਦਾ ਨਾਂ ਹੈਗਾ ਜੇ ਮੰਗਾ ਬਖਸ਼ੀਰ ਮਸੀਹ, ਛੇਹਰਟੇ ਦਾ ਰਹਿਣ ਵਾਲਾ ਜੇ। ਇਹਦੇ ਬੇਟੇ ਦਾ ਨਾਂ ਜੇ ਪ੍ਰਿੰਸ, ਇੱਕ ਇਹਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਜੀ ਮੋਹਿਤ, ਤੇ ਦੂਸਰੇ ਦਾ ਇੱਕ ਹੈਗਾ ਜੇ ਇੱਥੋਂ ਦਾ ਕੋਈ ਹੋਰ, ਉਹਦੇ ਨਾਲ ਇਹਦੇ ਜਸ਼ਨ, ਚਾਰ ਬੰਦੇ ਹੋਰ ਅਣਪਛਾਤੇ ਇਹਨਾਂ ਦੇ ਨਾਲ।
ਇੱਕ ਜਸ਼ਨ।
ਇਹਨਾਂ ਰੱਜ ਕੇ।
ਤੇ ਝਗੜਾ ਕਿਸ ਗੱਲ ਤੇ ਹੋਇਆ ਹੈ?
ਹਾਂਜੀ, ਝਗੜਾ ਬਾਬਾ ਜੀ ਇਹਨਾਂ ਦੇ ਹੋਇਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ।
ਝਗੜਾ ਕਿਸ ਗੱਲ ਤੇ ਹੋਇਆ?
ਮੇਰੇ ਤੇ ਬੇਨਜਾਇਜ਼, ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਜੇ, ਮੇਰੇ ਬਿਲਕੁਲ ਬੇਨਜਾਇਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਸੁੱਟਤਾ ਪਿੱਛੇ।
ਤੁਸੀਂ ਝਗੜਾ ਛਡਾ ਰਹੇ ਸੀ?
ਅਸੀਂ ਛੁਡਾ ਰਹੇ ਸੀ ਬਾਬਾ ਜੀ, ਬਸ ਉਹਦੇ ਚ ਪੁੱਛ ਸਕਦੇ ਜਿਹਨੂੰ ਮਰਜ਼ੀ। ਡੀਜੇ ਵਾਲੇ ਦੇ ਗਲ ਪੈਣ ਲਈ ਉੱਤੇ ਵਿਚਾਰੇ ਦੇ, ਉਹਦੇ ਹੱਥੀਂ ਪਾਈ ਹੋਣ ਡੇ। ਅਸੀਂ ਤੇ ਕੋਈ ਗੱਲ ਬੁਲਾਉਂਦੇ ਵੀ ਨਹੀਂ ਉਹਨਾਂ ਨੂੰ ਬਾਬਾ ਜੀ।
ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ?
ਕੰਪਲੇਂਟ ਬਾਬਾ ਜੀ ਇੱਥੇ ਦਰਖਾਸਤ ਦੇ ਦਿੱਤੀ ਆ, ਅੱਗੇ ਕਾਰਵਾਈ ਹੈ ਜੋ ਬਣਦੀ ਉਹ ਕਰਨਗੇ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਕਿਹਾ ਗਿਆ ਜੀ ਅਸੀਂ ਜੋ ਵੇਖੋ ਕਾਨੂੰਨੀ ਕਾਰਵਾਈ ਹੋਏਗੀ ਇਹਨਾਂ ਨਾਲ ਪੂਰੀ ਕਰਾਂਗੇ ਇਹਨਾਂ ਦੀ। ਠੀਕ ਹੈ ਜੀ, ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ ਮਿਲਣਾ ਚਾਹੀਦਾ। ਸਰ, ਮੇਰੀ ਜਿਹੜੀ ਦਸਤਾਰ ਲੱਗੀ ਆ ਤੇ ਮੈਨੂੰ ਤਾਂ ਜੇ ਚਾਲੀ ਦਿਨ ਵੀ ਨੂੰ ਇਹ ਬਾਣਾ ਪਾਏ ਦੇ ਨੂੰ, ਇਹ ਬੰਦੇ ਨੂੰ ਇੰਨੀ ਕੁ ਮੱਤ ਹੋਣੀ ਚਾਹੀਦੀ ਜਿਹਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਚੱਕੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪੀੜਤਾ ਮੁਤਾਬਕ ਅੰਮ੍ਰਿਤਸਰ ਦੇ ਇੱਕ ਪੈਲਸ ਵਿੱਚ ਇਹ ਵਿਆਹ ਸਮਾਗਮ ਰੱਖਿਆ ਗਿਆ ਸੀ, ਜਿੱਥੇ ਉਹਨਾਂ ਦੀ ਧੀ ਦਾ ਚਾਚਾ ਸਹੁਰਾ ਅਤੇ ਉਸ ਦਾ ਬੇਟਾ ਡੀਜੇ ਵਾਲੇ ਨਾਲ ਝਗੜ ਰਹੇ ਸਨ, ਪਰ ਜਦੋਂ ਉਹ ਇਸ ਮਸਲੇ ਨੂੰ ਰੋਕਣ ਗਏ ਤਾਂ ਉਹ ਉਲਟਾ ਉਹਨਾਂ ਦੇ ਹੀ ਗਲ ਪੈ ਗਏ ਅਤੇ ਉਹਨਾਂ ਦੀ ਦਸਤਾਰ ਉਤਾਰ ਦਿੱਤੀ। ਪੀੜਤਾ ਨੇ ਹੁਣ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਜੋ ਹੱਡ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ। ਸੋ ਹੋਇਆ ਕੀ ਸੀ ਕਿ ਅਸੀਂ ਆਪਣੀ ਮੇਰੀ ਸਿਸਟਰ ਦੀ ਨਨਾਣ ਦੀ ਮੈਰਿਜ ਸੀਗੀ, ਉੱਥੇ ਆਏ ਸੀਗੇ। ਉੱਥੇ ਚਲੋ ਡੀਜੇ ਵਾਲਿਆਂ ਨਾਲ ਥੋੜਾ ਬਹੁਤ ਝਗੜਾ ਝੁਗੜਾ ਹੋਇਆ। ਉਹਨਾਂ ਨੇ ਜੋ ਉਹਨਾਂ ਦਾ ਸ਼ਰਾਬ ਦਾਰੂ ਵਗੈਰਾ ਪੀਤੀ ਸੀਗੀ।
ਰਾਜੀ ਪੀਤੀ ਰਾਜੀ ਪੀਤੀ।
ਮੰਗਾ ਮਸ਼- ਅਹ ਮੰਗਾ ਮਸੀਹ ਸੀਗਾ, ਨਾਲ ਉਹਦਾ ਬੇਟਾ ਪ੍ਰਿੰਸ, ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ। ਠੀਕ ਹੈ ਜੀ, ਅਸੀਂ ਲੜਾਈ ਛੁਡਵਾਈ ਹੈ। ਅਸੀਂ ਲੜਾਈ ਛੁਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ, ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ, ਜੇ ਉਹਨਾਂ ਦੇ ਵੱਜ ਜਾਂਦੇ, ਅਸੀਂ ਤਾਂ ਵੀ ਗਲਤ ਹੋਣਾ ਸੀਗਾ। ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਅਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਨਿਹੰਗ ਸਿੰਘ ਵੱਲੋਂ ਕਿਹਾ ਗਿਆ ਵੀ ਉਹਨਾਂ ਦੀ ਪੱਗ ਲੱਥੀ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਦਰਖਾਸਤ ਲੈ ਲਈ ਆ ਡਿਊਟੀ ਅਫਸਰ ਨੇ, ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਜੀ। ਜੋ ਵੀ ਵੈਰੀਫਾਈ ਕਰਕੇ ਨਾ ਸਾਰੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਹਾਲਾਂਕਿ ਇਸ ਪੂਰੇ ਮਾਮਲੇ ਵਿੱਚ ਮੁਲਜ਼ਮ ਧਿਰ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਗੁਰਸਿੱਖ ਵਿਅਕਤੀ ਵੱਲੋਂ ਮੁਲਜ਼ਮ ਧਿਰ ਤੇ ਪੱਗ ਉਤਾਰਨ ਅਤੇ ਪੱਗ ਦੀ ਬੇਅਦਬੀ ਦੇ ਇਲਜ਼ਾਮ ਲਗਾਏ ਗਏ ਨੇ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਜਾਂਚ ਚੋਂ ਕੀ ਨਿਕਲਦਾ ਹੈ, ਉਸ ਤੋਂ ਬਾਅਦ ਹੀ ਕੁਝ ਕਹਿਣਾ ਮੁਨਾਸਿਬ ਹੋਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.